ਪੰਜਾਬ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚਿਆ ਮਲੇਰਕੋਟਲਾ ਦੇ ਹਾਂਦਾ ਨਾਰਾ ਗੁਰਦੁਆਰਾ ਦੇ ਨੇੜੇ, ਜਿੱਥੇ ਕਿ ਇੱਕ ਕਿਲੇ ਨੂੰ ਰਸਤਾ ਜਾਂਦਾ ਹੈ, ਇੱਕ ਕਾਲਜ ਰੋਡ ਨੂੰ ਰਸਤਾ ਸਿੱਧਾ ਬਾਜ਼ਾਰ ਚਲਾ ਜਾਂਦਾ, ਇਸ ਦਾ ਰਸਤਾ ਲੁਧਿਆਣੇ ਚਲਾ ਜਾਂਦਾ। ਇੱਥੇ ਇੱਕ ਜੋਗੀ ਹੈ ਨਿਹੰਗ ਸਿੰਘ ਵੱਲੋਂ ਅਹ ਗਰਮੀ ਦੇ ਅਹ ਮੌਸਮ ਨੂੰ ਮੁੱਖ ਰੱਖਦੇ ਹੋਏ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਸਰਦਾਈ ਦੇ ਜਰੀਏ ਇੱਥੇ ਆਪਣਾ ਕਾਰੋਬਾਰ ਸ਼ੁਰੂ ਸ਼ੁਰੂ ਕੀਤਾ ਗਿਆ। ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਇੱਥੇ ਆ ਕੇ ਪੀ ਕੇ ਜਾਂਦੇ ਨੇ, ਪਰ ਕਈਆਂ ਲੋਕਾਂ ਦੇ ਮਨ ਦੇ ਵਿੱਚ ਇਹ ਵਹਿਮ ਹੁੰਦਾ ਕਿ ਪਤਾ ਨਹੀਂ ਜਿਹੜਾ ਸਰਦਈ ਹੈ ਇਹਦੇ ਵਿੱਚ ਸੁੱਖਾ ਪਾਇਆ ਪਿਆ ਜਾਂ ਇਹਦੇ ਵਿੱਚ ਕੋਈ ਨਸ਼ਾ। ਉਸ ਸਿੰਘ ਨਾਲ ਗੱਲ ਕਰਨ ਤੇ ਪਤਾ ਲੱਗਿਆ ਵੀ ਇਹਦੇ ਵਿੱਚ ਕੋਈ ਨਸ਼ਾ ਨਹੀਂ ਪੈਂਦਾ, ਇਹਦੇ ਵਿੱਚ ਸਿਰਫ ਮੇਵੇ ਪਾਏ ਜਾਂਦੇ ਨੇ, ਮਗਜ਼, ਬਦਾਮ, ਖਸਖਸ, ਇਹੋ ਜਿਹੇ ਹੋਰ ਅੱਠ ਦਸ ਪ੍ਰਕਾਰ ਦੀਆਂ ਚੀਜ਼ਾਂ ਜਿਹੜੀਆਂ ਪਾ ਕੇ ਲੋਕਾਂ ਨੂੰ ਛਕਾਇਆ ਜਾਂਦਾ ਹੈ। ਉਸ ਸਿੰਘ ਵੱਲੋਂ ਆਪਣਾ ਵੱਖਰੇ ਪ੍ਰਕਾਰ ਦਾ ਰੁਜ਼ਗਾਰ ਤੋਰਿਆ ਗਿਆ, ਨਾ ਕਿ ਕਿਤੇ ਮੰਗਣ ਨਾਲੋਂ ਜਾਂ ਕਿਸੇ ਦੇ ਦਰ ਦਾ ਠੋਕਰਾਂ ਖਾਣ ਨੂੰ ਆਪਣਾ ਰੁਜ਼ਗਾਰ ਤੋਰਿਆ ਗਿਆ। ਤੁਹਾਡੀ ਗੱਲ ਕਰਾਵਾਂਗੇ ਉਸ ਨਿਹੰਗ ਸਿੰਘ ਦੇ ਨਾਲ, ਉਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ। ਤੁਸੀਂ ਦੇਖਦੇ ਹੋ ਚੈਨਲ ਨਿਊਜ਼ ਅਠਾਈ ਪੰਜਾਬ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ।
ਆ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਕੀ ਆ ਆਪਣਾ?
ਮੈਂ ਜਥੇਦਾਰ ਤਰਨਜੀਤ ਸਿੰਘ ਜੀ।
ਕਿਹੜੇ ਸਥਾਨ ਤੋਂ ਆਏ ਹੋ?
ਅੱਜ ਪਿੰਡ ਅਮਰਗੜ੍ਹ ਜੀ।
ਅਹ ਇੱਥੇ ਜਿਹੜਾ ਤੁਸੀਂ ਹਾਜ਼ਰ ਗੁਰਦੁਆਰੇ ਦੇ ਕੋਲ ਸਰਦਾਈ ਦੇ ਅਹ ਜਿਹੜੇ ਹੈਗੇ ਨੇ ਅਹ ਕਾਰੋਬਾਰ ਕੀਤੇ ਨੇ, ਕਿ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸ਼ਰਦਾਈਆਂ ਬਾਬਾ ਜੀ ਹੁਣ ਲੋਕਾਂ ਨੂੰ, ਹੁਣ ਜਿਹੜੇ ਦੁਨੀਆ ਨੂੰ ਹੁਣ ਪਤਾ ਲੱਗਣ ਲੱਗਿਆ ਇਹਦੇ ਬਾਰੇ। ਇਹ ਜੱਦੀ ਪੁਸ਼ਤੀ ਚੱਲੀਆਂ ਆ ਰਹੀਆਂ ਨੇ, ਪੁਰਾਤਨ ਖੁਰਾਕਾਂ ਨੇ ਇਹ, ਤੇ ਇਹ ਠੰਡੇ ਨਾਲੋਂ ਵਧੀਆ ਚੀਜ਼ ਆ ਇਹ। ਜਿਹੜੇ ਆਪਾਂ ਠੰਡੇ ਪੀਂਦੇ ਆ, ਠੰਡੇ ਨਾਲੋਂ ਬਹੁਤ ਬੈਸਟ ਹੈ ਜੀ। ਇਹਦੇ ਵਿੱਚ ਖਸ ਖਸ, ਬਦਾਮ, ਕਾਜੂ, ਕਾਲੀ ਮਿਰਚ, ਲੌਂਗ, ਇਲਾਇਚੀ, ਸੌਂਫ, ਚਾਰੇ ਮਗਜ, ਗੁਲਾਬ ਦੀਆਂ ਪੱਤੀਆਂ, ਇਹ ਸਾਰਾ ਕੁਝ ਪਾ ਕੇ ਇਹ ਤਿਆਰ ਹੁੰਦੀ ਹੈ ਜੀ ਸਰਦਾਈ।
ਜਿਵੇਂ ਕਿ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਇਹਦੇ ਵਿੱਚ ਜਿਹੜੇ ਦੇਗਾਂ ਵੀ ਪਾਏ ਜਾਂਦੇ ਨੇ, ਉਹਦਾ ਨਸ਼ਾ ਹੋ ਜਾਂਦਾ ਹੈ, ਕਿ ਉਹਦੇ ਵਿੱਚ ਇਹ ਚੀਜ਼?
ਨਹੀਂ ਨਹੀਂ, ਦੇ ਦੇਗ ਜਿਹੜੇ ਦੇਗ ਪਾਉਂਦੇ ਆ ਸੰਗਤ ਜੀ, ਉਹ ਦੇਗ ਆਪਾਂ ਨਹੀਂ ਲਾਉਂਦੇ। ਦੇਗ ਦੇਗ ਲਾਉਂਦੇ ਨੇ ਨਿਹੰਗ ਸਿੰਘ ਬਹੁਤ ਲਾਉਂਦੇ ਨੇ, ਪਰ ਆਪਾਂ ਦੇਗ ਨਹੀਂ, ਆਪਣੇ ਕੋਲ ਕੱਲੀ ਸ਼ਰਧਾਈ ਹੁੰਦੀ ਬਿਨਾਂ ਨਸ਼ੇ ਤੋਂ। ਇਹ 'ਚ ਕੋਈ ਨਸ਼ਾ ਨਹੀਂ।
ਇਹ ਸਾਰਾ ਕੁਛ ਆ ਤੁਹਾਡੇ ਸਾਹਮਣੇ ਪਿਆ ਜਿਹੜਾ ਕੁਛ ਪਾਉਂਦੇ ਆਪਾਂ ਜੀ।
ਜਿਵੇਂ ਟੋਟਲ ਕਿੰਨੀਆਂ ਚੀਜ਼ਾਂ ਪਾਉਣ ਦੇ ਵਿੱਚ ਤੁਸੀਂ ਕੁੱਲ ਮਿਲਾ ਕੇ?
ਇਹਦੇ ਵਿੱਚ ਨੌ ਨੌ ਆਈਟਮ ਨੌ ਆਈਟਮਾਂ ਨੇ ਜੀ, ਨੌ ਚੀਜ਼ਾਂ ਪਾਉਂਦੇ ਆ ਇਹ, ਤੇ ਦਸਵੀਂ ਇਹਦੇ ਵਿੱਚ ਸ਼ੱਕਰ ਪਾਉਂਦੇ ਆ। ਸ਼ੱਕਰ ਦੀ ਤਸੀਰ ਵੀ ਠੰਡੀ ਹੁੰਦੀ ਆ।
ਕਿਤੇ ਇਹ ਤਾਂ ਨਹੀਂ ਹੁੰਦਾ ਵੀ ਕਈ ਵਾਰੀ ਕੋਈ ਸਰਦਾਈ ਪੀਣ ਵਾਲਾ ਤੁਹਾਡੇ ਨਾਲ ਕੇ ਬਹਿਸ ਕਰਦਾ ਵੀ ਤੁਸੀਂ ਜਿਹੜੇ ਪਹਿਲਾਂ ਬਣਾ ਕੇ ਰੱਖੀ ਆ ਸਾਡੇ ਸਾਹਮਣੇ ਬਣਾ ਕੇ ਪਾਓ?
ਨਹੀਂ ਨਹੀਂ ਨਹੀਂ, ਉਹ ਕੋਈ ਬਹਿਸ ਨਹੀਂ ਕਰਦਾ, ਕਿਉਂਕਿ ਇਹ ਚੀਜ਼ ਇਹੋ ਜਿਹੀ ਹੈ, ਕਿਉਂਕਿ ਨਾਲ ਦੀ ਨਾਲ ਲੱਗੀ ਜਾਂਦੀ ਹੈ ਜੀ, ਕਿਉਂਕਿ ਇਹ ਵਧੀਆ ਚੀਜ਼ ਬਣੀ ਹੋਈ ਆ ਤੇ ਨਾਲ ਦੀ ਨਾਲ ਵਿਕ ਜਾਂਦੀ ਹੈ।
ਜਿਹੜਾ ਸਰਦਾਈ ਪੀਣ ਦੇ ਫਾਇਦੇ ਕੀ ਹੁੰਦੇ ਨੇ ਜਿਹੜੇ ਇੱਥੇ ਤੁਹਾਡੇ ਕੋਲੇ ਨੌਜਵਾਨ ਪੀਣ ਆਉਂਦੇ ਨੇ ਜਾਂ ਕੋਈ ਹੋਰ?
ਸਰਦਾਈ ਪੀਣ ਦੇ ਫਾਇਦੇ ਇਹ ਨੇ, ਦੇਖੋ ਜਦੋਂ ਆਪਾਂ ਇਹਨੂੰ ਪੀਂਦੇ ਆ, ਦਸ ਪੰਦਰਾਂ ਦਿਨਾਂ ਵਿੱਚ ਇਹਦਾ ਅਸਰ ਪਤਾ ਲੱਗਦਾ ਆਪਾਂ ਨੂੰ ਹੌਲੀ ਹੌਲੀ ਵੀ ਇਹ ਚੀਜ਼ ਆਪਾਂ ਨੂੰ ਅਸਰ ਦਿਖਾਉਂਦੀ ਆ ਆਪਣਾ ਨਿਚੋੜ। ਤੇ ਇਹਨੂੰ ਜੇ ਲਗਾਤਾਰ ਆਪਾਂ ਛਕਦੇ ਰਹਾਂਗੇ, ਜਿੱਦਾਂ ਆਪਣੇ ਸਰੀਰ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਜਾਂ ਕੜਿੱਲਾਂ ਪੈਣ ਲੱਗ ਜਾਂਦੇ ਨੇ, ਉਹ ਕਮਜ਼ੋਰੀ ਨੂੰ ਖਤਮ ਕਰਦੀ ਹੈ, ਜੜੋਂ ਖਤਮ ਕਰ ਦਿੰਦੀ ਹੈ ਉਹ ਚੀਜ਼ ਨੂੰ।
ਜਿਵੇਂ ਕਿ ਦੇਖਿਆ ਜਾਵੇ ਥਾਂ ਥਾਂ ਤੇ ਕਈ ਜਗ੍ਹਾ ਮੇਰੇ ਕੋਲ ਸ਼ਹਿਰ ਦੇ ਵਿੱਚ ਦੇਖੇ ਨੇ ਬਹੁਤ ਸਿੰਘ ਜਿਹੜੇ ਹੋਰ ਵੀ ਲਾਈ ਬੈਠੇ ਹੈਗੇ ਨੇ ਸਰਦਾਈ ਦੇ।
ਹਾਂਜੀ।
ਇਹਦਾ ਕੋਈ ਤੁਹਾਨੂੰ ਸਰਕਾਰ ਵੱਲੋਂ ਮਾਨਤਾ ਲੈਣੀ ਪੈਂਦੀ ਆ, ਕੋਈ ਰੋਕ ਟੋਕ ਸਰਕਾਰਾਂ ਵੱਲੋਂ ਇਹਦੀ?
ਨਹੀਂ, ਇਹ ਦਲ ਪੰਥ ਫੌਜਾਂ ਵੱਲੋਂ, ਫੌਜਾਂ ਨੂੰ ਇਹ ਲਾਇਸੈਂਸ ਦਲ ਪੰਥ ਦੇ ਬਣੇ ਹੁੰਦੇ ਨੇ। ਇਹ ਆਮ ਬੰਦਾ ਹਰੇਕ ਨਹੀਂ ਲਾ ਸਕਦਾ, ਇਹ ਨਿਹੰਗ ਸਿੰਘ ਹੀ ਲਾ ਲਾ ਸਕਦੇ ਨੇ।
ਜਿਹੜੇ ਤੁਹਾਡੇ ਕੋਲ ਕਿੰਨੇ ਕੁ ਜਿਹੜੇ ਗਾਹਕ ਜਿਹੜੇ ਆ ਜਾਂਦੇ ਸਰਦਾਈ ਪੀਣ ਵਾਲੇ ਇੱਥੋਂ ਸ਼ਹਿਰ ਦੇ ਵਿੱਚੋਂ ਜਾਂ ਲੰਘਦੇ ਕਰਦੇ ਜਿਹੜੇ ਰਾਹਦਾਰੀ ਹੈਗੇ ਨੇ
ਗਾਹਕ ਏਦਾਂ ਮੰਨ ਕੇ ਚਲੋ ਵੀ ਆਪਣਾ ਸੌ ਡੇਢ ਸੌ ਗਲਾਸ ਲੱਗ ਜਾਂਦਾ।
ਹਰ ਰੋਜ਼ ਦਾ?
ਹਾਂਜੀ।
ਤੇ ਇਸ ਤੋਂ ਪਹਿਲਾਂ ਤੁਸੀਂ ਕਿੱਥੇ ਜਿਹੜੇ ਹੈਗੇ ਨੇ ਆਪਣੇ ਡੇਰੇ ਲਾਏ ਹੋਏ ਤੇ?
ਇਹ ਤੋਂ ਪਹਿਲਾਂ ਅਸੀਂ ਦਲ ਪੰਥ ਦੇ ਘੋੜਿਆਂ ਦੇ ਵਿੱਚ, ਫੌਜਾਂ ਦੇ ਵਿੱਚ ਫੌਜਾਂ ਦੇ ਸੇਵਾ ਲੱਗੀ ਹੋਈ ਸਾਡੀ ਦਲ ਪੰਥ ਦੇ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਚੌਂਕੇ ਵਾਲੇ, ਉਹਨਾਂ ਦੇ ਘੋੜਿਆਂ ਦੇ ਵਿੱਚ ਦਲ ਪੰਥ ਦੇ ਚੱਕਰਵਰਤੀ ਸੀਗੇ।
ਜਿਵੇਂ ਕਿ ਇੱਕ ਸਿੰਘ ਨੇ ਬੋਲਿਆ ਕਿ ਸਾਡੇ ਕੋਲ ਬੀਬੀਆਂ ਬਹੁਤ ਪੀਣ ਆਉਂਦੇ ਨੇ, ਕਿ ਸਹੀ ਗੱਲ ਹੈ ਬੀਬੀਆਂ ਪੀ ਕੇ ਜਾਂਦੇ ਨੇ ਸਰਦਾਈ ਆ ਕੇ?
ਹਾਂਜੀ ਹਾਂ, ਬਿਲਕੁਲ ਸਰ, ਮੇਰੇ ਕੋਲ ਆਪ ਦੇ ਕੋਲ ਵੀ ਬਹੁਤ ਪਰਿਵਾਰ ਖੜਦੇ ਨੇ। ਇਹ ਰੋਡ ਦੇ ਉੱਪਰ ਦੇਖੋ, ਆਪਾਂ ਰੋਡ ਦੇ ਉੱਪਰ ਖੜੇ ਹਾਂ ਤੇ ਰੋਡ ਦੇ ਉੱਪਰ ਮੇਰੇ ਕੋਲ ਪਰਿਵਾਰਾਂ ਦੇ ਪਰਿਵਾਰ ਗੱਡੀਆਂ ਦੇ ਵਿੱਚ ਖੜਦੇ ਨੇਗੇ, ਇਹ ਛਕ ਕੇ ਜਾਂਦੇ ਨੇ।
ਕੀ ਕਹੋਗੇ ਨੌਜਵਾਨਾਂ ਨੂੰ ਇਹਦੇ ਬਾਰੇ? ਇਹਦੇ ਥੋੜੇ ਤੁਹਾਨੂੰ ਫਾਇਦੇ ਸੁਣਾਓ, ਦੇ ਫਾਇਦੇ ਕੀ ਕੀ ਨੇ ਜਿਹੜੇ ਨੌਜਵਾਨ ਤੁਹਾਡੇ ਨਾਲ ਹੋਰ ਜੁੜਨ ਜਿਹੜੇ ਨਹੀਂ ਵੀ ਪੀਂਦੇ?
ਇਹਦੇ ਫਾਇਦੇ ਜਿਵੇਂ ਆਪਾਂ ਹੁਣ ਕੋਈ ਖੇਡ ਕਰਦਾ, ਖੇਡ ਦੇ ਵਿੱਚ ਜਿੰਮ ਵਾਲਿਆਂ ਲਈ ਬਹੁਤ ਵਧੀਆ ਚੀਜ਼ ਆ। ਬਾਕੀ ਇਹ ਭਲਵਾਨਾਂ ਦੀ ਡਾਇਟ ਆ ਸਾਰਿਆਂ ਨਾਲੋਂ ਵਧੀਆ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਭਲਵਾਨ ਇਹਨੂੰ ਜ਼ਿਆਦਾ ਛਕਦੇ ਨੇ ਪਹਿਲਾਂ ਤੋਂ।
ਕਿਉਂਕਿ ਕਈ ਵਾਰੀ ਲੋਕਾਂ ਦੇ ਮਨ 'ਚ ਵਹਿਮ ਹੁੰਦਾ ਵੀ ਇਹਦੇ ਵਿੱਚ ਨਸ਼ਾ, ਨਸ਼ੇ ਕਰਕੇ ਲੋਕ ਖੜਦੇ ਘੱਟ ਨੇ।
ਨਹੀਂ, ਨਸ਼ਾ ਇੱਕ ਪਰਸੈਂਟ ਵੀ ਨਹੀਂ ਇਹਦੇ ਵਿੱਚ, ਜੇ ਕੋਈ ਕੋਈ ਵੀ ਚੈੱਕ ਕਰਾ ਸਕਦਾ।
ਹੋਰ ਕੀ ਕਹਿਣਾ ਚਾਹੋਗੇ ਆਪ ਸਰਦਾਈ ਬਾਰੇ? ਚਾਨਣਾ ਹੋਰ ਪਾਓ ਸਾਡੇ ਜਿਹੜੇ ਹੈਗੇ ਨੇ।
ਸਰਦਾਈਆਂ ਜੇ ਆਪਾਂ ਇਹਨਾਂ ਨੂੰ ਛਕਦੇ ਰਹਾਂਗੇ, ਇਹਦਾ ਦੇਖੋ ਇੱਕ ਤਾਂ ਗਰਮੀ ਤੋਂ ਵਧੀਆ ਇਹ, ਸਾਰਿਆਂ ਨਾਲੋਂ ਵਧੀਆ ਚੀਜ਼ ਆ। ਗਰਮੀ ਨਹੀਂ ਆਉਣ ਦਿੰਦੀ ਬੰਦੇ ਨੂੰ, ਗਰਮੀ ਨਹੀਂ ਹੋਣ ਦਿੰਦੀ ਇਹ। ਜਿੱਦਾਂ ਬੰਦਾ ਕਈ ਵਾਰ ਗਰਮੀ ਨਾਲ ਬਿਮਾਰ ਹੋ ਜਾਂਦਾ, ਉਹ ਬਿਮਾਰੀ ਨਹੀਂ ਲੱਗਣ ਦਿੰਦੀ। ਲੀਵਰ ਦੇ ਵਾਸਤੇ ਬਹੁਤ ਵਧੀਆ ਚੀਜ਼ ਆ ਇਹ, ਲੀਵਰ ਨੂੰ ਸਹੀ ਕਰਦੀ ਆ। ਇਹ ਜੇ ਜਿਵੇਂ ਆਪਾਂ ਭੁੱਖ ਲੱਗੀ ਕਈ ਵਾਰ, ਜੇ ਆਪਾਂ ਉਹ ਵੀ ਛਕ ਜਾਈਏ, ਮੇਰੇ ਕੋਲ ਆਉਂਦੇ ਰਹਿੰਦੇ ਨੇ ਗਾਹਕ ਜੇ, ਇੱਕ ਸਵੇਰੇ ਛਕ ਕੇ ਗਿਆ ਵੀਰ, ਕਹਿੰਦਾ ਕਹਿੰਦਾ ਮੈਂ ਸਵੇਰੇ ਛਕ ਕੇ ਗਲਾਸ, ਤੇ ਉਹ ਸ਼ਾਮ ਨੂੰ ਫੇਰ ਛਕਣ ਆਇਆ ਤੇ ਮੈਨੂੰ ਆਪ ਦੱਸ ਰਿਹਾ ਸੀ, ਕਹਿੰਦਾ ਬਾਬਾ ਜੀ ਮੈਂ ਸਵੇਰ ਦਾ ਪ੍ਰਸ਼ਾਦਾ ਨਹੀਂ ਛਕਿਆ ਤੇ ਇਹਦੇ ਨਾਲ ਆਨੰਦ ਰਿਹਾ ਕਹਿੰਦਾ ਸਾਰਾ ਦਿਨ।
ਅੱਛਾ, ਜਿਹੜੇ ਸਥਾਨ ਤੋਂ ਤੁਸੀਂ ਡੇਰੇ ਲਾਏ ਨੇ, ਇਸ ਸਥਾਨ ਦਾ ਨਾਂ ਕੀ ਹੈ ਜਿੱਥੇ ਤੁਸੀਂ ਆਪਣਾ ਇਹ ਕਾਰੋਬਾਰ ਚਲਾਉਂਦੇ?
ਇਹ ਗੁਰਦੁਆਰਾ ਹਾਂ ਦਾ ਨਾਰਾ, ਗੁਰਦੁਆਰਾ ਹਾਂ ਦਾ ਨਾਰਾ ਰੋਡ ਦੇ ਉੱਪਰ ਹੈ ਜੀ। ਇਹ ਸੰਗਰੂਰ ਰੋਡ ਜਾ ਰਿਹਾ, ਸੰਗਰੂਰ ਧੂਰੀ ਰੋਡ ਜੀ।
ਕਈ ਵਾਰੀ ਤੁਹਾਡੇ ਨਾਲ ਕੋਈ ਫੋਨ ਤੇ ਸੰਪਰਕ ਕਰਕੇ ਆਉਣਾ ਚਾਹੁੰਦਾ, ਤੁਹਾਡਾ ਕੋਈ ਫੋਨ ਨੰਬਰ ਵਗੈਰਾ ਹੈਗਾ ਇੱਥੇ?
ਹਾਂ ਜੀ, ਨੰਬਰ ਅਠਾਨਵੇਂ ਸੱਤ ਸੌ ਇਕਹੱਤਰ ਚੌਵੀ ਨੌ ਅਠਾਰਾਂ ਜੀ।